ਤੇ ਅੱਜ ਆਪਾਂ ਗੁਰਦੁਆਰਾ ਤਲਨ ਸਾਹਿਬ ਮੱਥਾ ਟੇਕਣ। ਨਵਾਂ ਸੂਟ ਸੀਤਾ, ਭਾਗ ਨਹੀਂ ਖੁੱਲਦੇ।
ਦੇਖੋ ਜੀ, ਦੇਖ ਸਵੇਰ ਦੀ ਬੱਤੀ ਹੈ ਦੀ ਕਿਸਮਤ ਦੇਖਿਆ। ਮੈਂ ਵੱਟ ਕੇ ਚਪੇੜ ਮਾਰਾਂ ਮੂੰਹ ਦੇ ਉੱਤੇ, ਪਤਾ ਜਾਵੇ ਲੱਗ ਤੁਹਾਨੂੰ ਆ।
गाइस, ये नॉर्मल है, इसको सीरियस मत लेना। गाइस, इधर ਆਪਾਂ ਜਿੰਦੇ ਵਿੰਦੇ ਲਾ ਕੇ ਨਿਕਲ ਗਏ ਹਾਂ।
ਮੈਂ ਕਿਹਾ ਦੁਕਾਨਾਂ ਖੂਬ ਸਾਰੀਆਂ ਲੱਗੀਆਂ ਹੁੰਦੀਆਂ ਇੱਥੇ ਹਮੇਸ਼ਾ ਹੀ। ਅੰਦਰ ਆਪਾਂ ਨਹੀਂ ਬਣਾਉਣਾ ਬਲੌਗ ਕਿਉਂਕਿ ਅੰਦਰ ਹੁਣ ਮਨਾ ਕਰਦੇ ਆ। ਪਹਿਲਾਂ ਲੱਗੀ ਆ ਜੀ ਮੋਹਰੇ ਠੰਡੀ ਠੰਡੀ ਪਾਣੀ ਦੀ ਛਬੀਲ। ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਦਰਸ਼ਨ ਵਧੀਆ ਕਰਕੇ ਆਪਾਂ ਆ ਗਏ ਆ ਜੀ। ਸਾਹ ਨਹੀਂ ਆਉਣ ਡਿਆ ਹੁਣ, ਗਰਮੀ ਲੱਗਣ ਡਈ ਆ। ਕਿ ਚਲੋ ਖਾ ਲਓ ਫਿਰ। ਤੱਤੀ ਬਹੁਤ ਆ ਸੀਟ, ਗਰਮ ਬਹੁਤ ਆ ਗੱਡੀ। ਗਲੀ 'ਚ ਖੜੇ ਓਏ ਓਏ ਮੈਂ ਸੁੱਟ ਦੇਣੀ ਥੱਲੇ ਤੂੰ।
ਦੇਖੋ ਜੀ, ਬਿਜਲੀ ਵਾਲਿਆਂ ਨੂੰ ਸਵੇਰੇ ਇੰਨਾ ਬੈਰ ਸੀਗਾ, ਮੈਂ ਆਪਣਾ ਸੂਟ ਪ੍ਰੈਸ ਕਰਨਾ ਸੀ ਨਵਾਂ।
ਚੱਲੇ ਹੋ ਜੀ? ਬਸ ਇੰਨੀ ਕੀ ਛੁੱਟੀ ਸੀਗੀ ਸਾਰਿਆਂ ਦਾ ਅਲੱਗ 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 ਅਲੱਗ। ਅੱਜ ਅਸੀਂ ਆਪਾਂ ਆਏ ਸੀ ਲਾਈਵ ਤੇ।
ਸਾਨੂੰ ਇੰਨੀ ਖੁਸ਼ੀ ਹੋਈ ਨਾ ਅੱਜ ਬਹੁਤ ਜ਼ਿਆਦਾ, ਤੇ ਏਦਾਂ ਹੀ ਸਾਨੂੰ ਪਿਆਰ।
ਹਾਂ, ਚਲੋ ਕਰੋ ਬਲੌਗ the and. ਜੀ ਟਾਈਮ ਹੋ ਗਿਆ ਸਾਢੇ ਦਸ ਤੇ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਫੇਰ ਇੱਕ ਵਧੀਆ ਜਿਹਾ ਬਲੌਗ। ਚਲੋ ਜੀ, ਕਰੋ ਪਹਿਲਾਂ ਬਲੌਗ ਦੀ ਸ਼ੁਰੂਆਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਫਿਰ ਨਾਸ਼ਤੇ ਤੋਂ ਤੇ ਅੱਜ ਆਪਾਂ ਜਾਵਾਂਗੇ ਜੀ ਗੁਰਦੁਆਰਾ ਤਲਨ ਸਾਹਿਬ ਮੱਥਾ ਟੇਕਣ, ਠੀਕ ਹੈ ਨਾ? ਪਰ ਆਪਾਂ ਗੁਰਦੁਆਰਾ ਸਾਹਿਬ ਅੰਦਰ ਬਲੌਗ ਘੱਟ ਹੀ ਬਣਾਉਣਾ ਆਪਾਂ, ਕਿਉਂਕਿ ਆਪਾਂ ਬਹੁਤ ਵਾਰੀ ਬਣਾਇਆ ਹੋਇਆ, ਨਾਲੇ ਉਹ ਵੈਸੇ ਵੀ ਉਹਨਾਂ ਨੇ ਲਿਖ ਕੇ ਲਾਤਾ, ਹੁਣ ਮਨਾ ਕਰਤਾ ਆ। ਆਪਾਂ ਚਲੋ ਜਾਂਦੇ ਤਾਂ ਬਣਾਵਾਂਗੇ ਮਾੜਾ ਜਿਹਾ ਅੰਦਰ ਉੱਥੇ ਬਣਾਵਾਂਗੇ ਤੇ ਠੀਕ ਹੈ ਨਾ। ਤੇ ਚਲੋ ਫਿਲਹਾਲ ਨਾਸ਼ਤਾ ਕਰਦੇ ਆ ਜੀ, ਨਾਸ਼ਤੇ ਦੇ ਨਾਲ ਕਰਦੇ ਆ ਬਲੌਗ ਦੀ ਸ਼ੁਰੂਆਤ ਤੇ ਮਿਲਦੇ ਆ ਤੁਹਾਨੂੰ ਫਿਰ ਜੀ। ਬਨੇ ਰਹੀਓ ਸਾਡੇ ਬਲੌਗ ਦੇ ਨਾਲ।
ਵੀ ਦੱਸਦੇ ਹਾਂ ਕੀ ਕਰਦੇ ਹਾਂ।
ਹਾਂ ਚਲੋ ਠੀਕ ਹੈ ਜੀ। ਲਓ ਜੀ, ਇੱਧਰ ਟਾਈਮ ਹੋ ਚੱਲਿਆ ਜੀ ਬਾਰਾਂ ਤੇ ਇੱਧਰ ਦੇਖੋ ਜੀ ਉੱਦਾਂ ਹੀ ਬੈਠੇ ਆ, ਹਜੇ ਜਾਣਾ ਸੀਗਾ ਆਪਾਂ ਤੇ ਬੱਤੀ ਹੈ ਨਹੀਂ ਗੀ, ਸੂਟ ਸਾਟ ਪ੍ਰੈਸ ਨਹੀਂ ਹੋਣੇ, ਨਵਾਂ ਸੂਟ ਸੀਤਾ, ਭਾਗ ਨਹੀਂ ਖੁੱਲਦੇ।
ਦੇਖੋ ਜੀ, ਦੇਖੋ ਜੀ, ਮੈਂ ਜਿੱਦਣ ਹਰਿਮੰਦਰ ਸਾਹਿਬ ਜਾਣਾ ਸੀ ਨਾ ਮੱਥਾ ਟੇਕਣ, ਅਸੀਂ ਨਾ ਨਵੇਂ ਸੂਟ ਸਿਲਾਏ ਹਨਾ। ਮੰਮੀ ਦਾ ਵੀ ਸੀਤਾ, ਪਲਕ ਦਾ ਵੀ ਸੀਤਾ, ਰੂਬਲ ਦਾ ਵੀ ਸੀਤਾ। ਜਦੋਂ ਮੈਂ ਆਪਣਾ ਸੀਣ ਲੱਗੀ, ਉਹ ਰਾਤ ਨੂੰ ਹਨਾ ਥੋੜ੍ਹਾ ਜਿਹਾ ਕੰਮ ਪੈ ਗਿਆ, ਮੇਰੀ ਪਾਈਪਿੰਗ ਰਹਿ ਗਈ ਪਾਉਣ ਵਾਲੀ ਸੂਟ ਦੀ। ਮੈਂ ਪੁਰਾ- ਮੈਂ ਦੂਸਰਾ ਸੂਟ ਪਾ ਕੇ ਚੱਲ ਗਈ, ਠੀਕ ਆ, ਅੰਮ੍ਰਿਤਸਰ। ਮੈਂ ਕਿਹਾ ਚੱਲ ਜਿੱਦਣ ਤਲਨ ਸਾਹਿਬ ਜਾਵਾਂਗੇ ਉਦੋਂ ਸੂਟ ਪਾ ਜਾਵਾਂਗੇ। ਰਾਤੀ ਪਾਈਪਿੰਗ ਪਾ ਲਈ, ਤਰਪਾਈਆਂ ਕਰ ਲਈਆਂ, ਸਾਰਾ ਕੁਝ ਕਰ ਲਿਆ। ਸਵੇਰ ਦੀ ਬੱਤੀ ਹੈ ਦੀ ਕਿਸਮਤ ਦੇਖਿਆ। ਬਾਬਾ ਕਹਿੰਦਾ ਤੂੰ ਗੁਰਦੁਆਰੇ ਨਹੀਂ ਪਾ ਕੇ ਜਾਣਾ ਹੈਗਾ ਇਹ ਸੂਟ, ਅੱਜ ਫੇਰ ਪੁਰਾਣਾ ਹੀ ਪਾਣਾ ਪੈਣਾ ਆ।
ਆਹਾ ਚਲੋ ਵੇਟ ਕਰਦੇ ਆ ਥੋੜੀ ਜੀ, ਜੇ ਤਾਂ ਬੱਤੀ ਆ ਗਈ।
ਬੱਤੀ ਆਵੇ ਤਾਈਓ ਕੱਪੜੇ ਪ੍ਰੈਸ ਕਰੀਏ, ਕੱਪੜੇ ਪ੍ਰੈਸ ਕਰਨ ਵਾਲੇ ਪਏ ਆ ਹੁਣ।
ਹਾਂ ਇਹ ਲਓ ਜੀ, ਤੁਸੀਂ ਵੀ ਹੋਵੋ ਤਿਆਰ ਸ਼ਿਆਰ ਆਪਣਾ ਆਪਣਾ ਸਾਰੇ ਜਣੇ ਅੰਦਰ।
ਸਾਰੇ ਜਾਣੇ ਰੋਟੀ ਪਾਣੀ ਖਾ ਕੇ ਕੰਮ ਨਿਬੇੜ ਕੇ ਰੈਡੀ, ਫਿਰ ਬੱਤੀ ਦੀ ਵੇਟ ਆ, ਬੱਤੀ ਆਵੇ।
ਹਾਂ ਚਲੋ
ਦੇਖ ਲਓ, ਏਦਾਂ ਹੁੰਦੀ ਕਦੀ ਕਦੀ ਸਾਡੇ ਨਾਲ।
ਚਲੋ ਠੀਕ ਆ ਜੀ, ਮੈਂ ਫੋਨ ਲਾਵਾਂ ਚਾਰਜ, ਬੈਟਰੀ ਹੈਗੀ ਲੋ ਤੇ ਮੁੜ ਕੇ ਫਿਰ ਬਲੌਗ ਵੀ ਬਣਾਉਣਾ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ।
ਚੱਲਦੇ ਆ ਫਿਰ।
ਹੋਰ
ਭਰਾ ਉਹਨਾਂ ਨੂੰ ਬੰਦ ਕਰ ਦੇ ਥੱਲੇ ਲਾਈਟ ਹੈ ਨਹੀਂ।
ਬੱਤੀ ਹੈ ਨਹੀਂ ਤੇ ਫੇਰ
ਆਹੋ,
ਮੈਂ ਕਿਹਾ ਥੱਲੇ ਅਸੀਂ ਸਾਡਾ ਪੱਖਾ ਬੰਦ ਹੋ ਜਾਣਾ। ਕਹਿੰਦਾ ਅੱਛਾ ਅੱਛਾ, ਮੈਨੂੰ ਪਤਾ ਨਹੀਂ ਸੀ।
ਤੁਹਾਨੂੰ ਕਿਹਾ ਬੰਦ ਕਰ ਦੇ ਲਾਈਟਾਂ, ਬੱਤੀ ਹੈ ਨਹੀਂ ਗੀ।
ਕਿਹਾ
ਤਾਈਓ ਡਿਮ ਹੋਈ ਸੀ ਬਿਜਲੀ।
ਚਲੋ ਠੀਕ ਹੈ ਜੀ। ਹਾਂ,
ਡੇਢ ਵਜ ਚੱਲਾ ਆ ਤੇ ਅੱਜ ਬੱਤੀ ਤਾਂ ਆਈ ਨਹੀਂ ਹੈਗੀ।
ਸੱਚੀ ਗੱਲ ਆ, ਸੱਚੀ ਕੱਪੜੇ ਸੂਟ ਵੀ ਨਹੀਂ ਪ੍ਰੈਸ ਹੋਈ, ਪੁਰਾਣਾ ਸੂਟ ਪਾ ਕੇ ਚੱਲੇ ਨਵੇਂ।
ਮੰਮੀ ਨਵਾਂ ਸੂਟ ਪੁਰਾਣਾ ਸੀ, ਪਾਣਾ ਪੁਰਾਣਾ ਹੀ ਪਾਣਾ ਪਿਆ।
ਹੋਰ ਚੁੰਨੀ ਵੀ ਆ ਵੇਖੋ, ਇਹਨੂੰ ਬਜਾਈ ਨੂੰ ਪਾਣੀ ਚੋਂ ਕੱਢ ਕੇ ਸੁਕਾਇਆ ਪੱਖੇ ਥੱਲੇ।
ਦਰ ਦਾਦੀ
ਜੇ ਮੈਂ ਕਹਿੰਦੀ ਇਨਵਰਟਰ ਨਾ ਹੋਵੇ ਤਾਂ ਕਿੰਨਾ ਮੁਸ਼ਕਲ ਹੋਵੇ। ਪਾਪਾ ਨੂੰ ਫੋਨ ਕਰਨਾ, ਬਸ ਹੁਣ ਹੋ ਗਈ ਆ ਤਿਆਰ ਤੇ ਹੋ ਗਈ, ਦਾਦੀ ਵੀ ਹੋ ਗਈ।
ਆਹੋ ਆਹੋ, ਪਾਪਾ ਵੀ ਆ ਗਏ ਬਸ।
ਹੈਂ,
ਕਰਤਾ ਫੋਨ, ਪਾਪਾ ਆ ਗਏ। ਆਪਾਂ ਰੈਡੀ ਰੂਡੀ ਹੋ ਗਏ ਆ, ਮੈਂ ਵੀ ਰੈਡੀ ਆ, ਦੀਦੀ ਵੀ ਰੈਡੀ ਹੋ ਗਈ ਆ।
ਹੋਰ ਕੀ,
ਹੁਣ ਆਪਾਂ ਜਾਵਾਂਗੇ।
ਪੁਰਾਣੇ ਸੂਟ ਜਾ ਕੇ ਨਵਾਂ ਸੂਟ ਫੇਰ ਨਹੀਂ ਪਿਆ, ਜਲੰਧਰ ਸਾਹਿਬ ਨਹੀਂ ਪਾ ਕੇ ਜਾਣਾ।
ਦਰ ਦੀਦੀ ਜੀ ਆ ਚੁੱਕੀ ਆ। ਅਸੀਂ ਵੀ ਅੱਜ ਕੁੜਤੇ ਪਾਣੇ ਸੀਗੇ ਪਰ ਤਿੰਨ ਸੀ।
ਗੱਲ ਸੁਣ, ਕੋਠੇ ਕੱਪੜਿਆਂ ਦੀ ਕਿੱਦਾਂ ਕਰਨੀ ਆ ਫੇਰ ਮੰਮੀ?
ਪਹਿਲਾਂ ਕੋਈ ਕੱਪੜੇ ਵੈਸੇ ਤਾਂ ਇੱਧਰ ਹੀ ਉਤਾਰਦੇ ਆ ਥੋੜਾ ਜ਼ਿਆਦਾ ਗਿੱਲੇ ਸੀ।
ਹੋਰ ਨਹੀਂ ਆ ਕੇ ਚੱਕ ਲਵਾਂਗੇ ਨਾ ਦੋ ਚੱਕੀ ਦੇ ਹੈ ਪਾਣੀ।
ਪਾਣੀ ਭਰ ਲਿਆ, ਪਾਣੀ ਭਰ ਲਿਆ।
ਹੋਰ ਕੀ,
ਚਲੋ ਠੀਕ ਆ, ਹੁਣ ਆਪਾਂ ਰੈਡੀ ਰੂਡੀ ਹੋ ਗਏ ਆ, ਹੁਣ ਜਾਂਦੇ ਆ ਗੱਡੀ 'ਚ ਬਹਿੰਦੇ ਆ। ਹਰ ਉੱਤੇ ਆ।
ਤੁਸੀਂ ਆਪਣੀ ਪਹੁੰਚ ਤੋਂ ਜ਼ਿਆਦਾ ਨਹੀਂ ਬਣਾਉਣਾ।
ਲਓ ਜੀ, ਇੱਧਰ ਟਾਈਮ ਡੇਢ ਵੱਜ ਗਏ।
ਪਰ ਢੱਕਣ ਕਿੱਥੇ ਇਹਦਾ?
ਕਿਹਦਾ ਆ ਮੇਰੇ ਹੱਥ 'ਚ।
ਇਹ ਚੱਕਰ ਹੱਥ 'ਚ ਫੜਿਆ ਆਇਆ ਇਹਨੇ ਪਾਗਲ ਨੇ।
ਮੈਂ ਵੱਟ ਕੇ ਚਪੇੜ ਮਾਰਾਂ ਮੂੰਹ ਦੇ ਉੱਤੇ, ਪਤਾ ਜਾਵੇ ਲੱਗ ਤੁਹਾਨੂੰ ਆ। ਆ ਫੜੋ ਪੈਸੇ, ਰੱਖੋ ਆਪਣੀ ਜੇਬ 'ਚ। ਅਗਲੇ ਹੈ ਨਹੀਂ ਆ।
गाइस ये नॉर्मल है, इसको सीरियस मत लेना।
ਸੀਰੀਅਸ ਮਤ ਲੈਣਾ।
कैसे देखा तो कैसे देखा तो इसको तुम?
ਇਧਰ ਆਪਾਂ ਸਾਰੇ ਜਣੇ ਤਿਆਰ ਹੋ ਗਏ ਆ।
ਉਹ ਕਹਿੰਦਾ, ਕਹਿੰਦੇ ਕੈਸੇ ਦੇਖਦਾ, ਐਸੇ ਦੇਖਦਾ।
ਦਾਦੀ ਮੈਂ ਵਲੌਗ ਬਣਾਉਣੀ, ਬੱਤੀ ਬੰਦ ਕਰ ਦਿੱਤੀ।
ਰਹਿਣ ਦੋ ਮੰਮੀ, ਹੁਣ ਬੰਦ।
ਰਹਿਣ ਦੋ ਦਾਦੀ, ਔਰ ਮੈਂ ਬਾਹਰ ਜਾ ਕੇ ਬਣਾ ਲੈਂਦੀ ਆ। ਚਲੋ ਸਾਰੇ ਇੱਧਰ ਤਿਆਰ ਆ।
ਮੈਂ ਤਾਂ ਲਾਈਟ ਕਹਿੰਦੇ ਮੈਂ ਦਾਦੀ ਆ ਤਾਂ ਦਾਦੀ ਦੀ ਗੱਲ, ਦਾਦੀ ਕਹਿੰਦੀ ਮੈਂ ਨਹੀਂ ਹੁਣ ਤੁਹਾਨੂੰ ਕਿਹਾ ਕਰਨਾ ਬੱਤੀ ਬੰਦ ਕਰੋਗੇ ਜਗਾਓ। ਦਾਦੀ ਨੂੰ ਬੰਦ ਕਰ।
ਦਾਦੀ ਨੇ ਆਪ ਹੀ ਕਰਤੀ ਹੁਣ।
ਆ ਲਿਆ ਫੜਾਓ, ਅਪਣਾ ਦੋ ਤਾਲਾ ਲਾਓ, ਪਹਿਲੇ ਤਾਲਾ ਲਾ।
दादी अपनी पहुंच से बाहर मत जाओ, आप ये सामान पकड़ा दो मम्मा को। चलो ठीक है गाइस, ताला लगा के मिलते हैं हम। गाइस घर की कुछ जिम्मेवारियां भी होती है, जैसे ताला वाला लगाना।
ਚੱਲ ਚੱਲ, ਜ਼ਿੰਮੇਵਾਰੀਆਂ ਹੁੰਦੀਆਂ, ਜ਼ਿੰਮੇਵਾਰੀ ਬਹੁਤ ਤੁਸੀਂ ਕਰਦੇ ਆ।
सबसे बड़ी जिम्मेदारी गाइस हम ताला लगाने की। चलो गाइस हम ताला लगाते हैं। कैंडी उड़ गई।
ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰੀ ਇਹਨਾਂ ਸਾਰਿਆਂ ਨੂੰ ਬਾਹਰ ਕੱਢਣਾ। ਚਲੋ ਚਲੋ ਚਲੋ, ਫਟਾਫਟ ਚਲੋ।
गाइस भी नहीं गाइस इधर ਆਪਾਂ ਜਿੰਦੇ ਵਿੰਦੇ ਲਾ ਕੇ ਨਿਕਲ ਗਏ ਹਾਂ। ਆ ਖੜੀ ਆ ਆਪਣੀ ਗੱਡੀ। ਹਰਮਨ ਮੋੜੇ ਬੈਠਾ ਅੱਜ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਹੁਣ ਤਲਨ ਸਾਹਿਬ ਗੁਰਦੁਆਰਾ। ਦੇਖੋ ਜੀ ਰਸ਼, ਤੇ ਹਮੇਸ਼ਾ ਦੀ ਤਰ੍ਹਾਂ ਦੁਕਾਨਾਂ ਖੂਬ ਸਾਰੀਆਂ ਲੱਗੀਆਂ ਹੁੰਦੀਆਂ ਇੱਥੇ। ਮੈਂ ਕਿਹਾ ਦੁਕਾਨਾਂ ਖੂਬ ਸਾਰੀਆਂ ਲੱਗੀਆਂ ਹੁੰਦੀਆਂ ਇੱਥੇ ਹਮੇਸ਼ਾ ਹੀ।
ਕੋਈ ਕੋਈ ਕੱਪੜੇ ਹੈਗੀ ਆ, ਕੋਈ ਮੇਰੇ ਵੀ ਹੋਇਆ ਨਾ।
ਚਲੋ ਜੀ, ਹੁਣ ਮੱਥਾ ਟੇਕ ਕੇ ਅੰਦਰ ਜਾ ਕੇ ਪਹੁੰਚ ਕੇ ਮੱਥਾ ਟੇਕ ਲਈਏ, ਆਰਾਮ ਨਾਲ ਮੱਥਾ ਟੇਕ ਲਈਏ। ਬਾਕੀ ਫੇਰ ਆਪਾਂ ਦਿਖਾਉਂਦੇ ਆ ਜੀ। ਅੰਦਰ ਆਪਾਂ ਨਹੀਂ ਬਣਾਉਣਾ ਬਲੌਗ ਕਿਉਂਕਿ ਅੰਦਰ ਹੁਣ ਮਨਾ ਕਰਦੇ ਆ, ਤੇ ਕਿਤੇ ਹੋਇਆ ਤੇ ਹਲਕਾ ਫੁਲਕਾ ਜਿਹਾ ਬਣਾ ਲਵਾਂਗੇ। ਲਓ ਜੀ, ਇੱਧਰ ਗੁਰਦੁਆਰਾ ਸਾਹਿਬ ਅੰਦਰ ਵੜਦੇ ਹੀ ਪਹਿਲਾਂ ਲੱਗੀ ਹੈ ਜੀ ਮੋਹਰੇ ਠੰਡੀ ਠੰਡੀ ਪਾਣੀ ਦੀ ਛਬੀਲ, ਮਿੱਠੇ ਪਾਣੀ ਦੀ ਪੀਓ ਜੀ। ਲਓ ਜੀ, ਹੁਣ ਆਪਾਂ ਵੀ ਪੀਨੇ ਆ। ਲਓ ਜੀ, ਇੱਧਰ ਹੁਣ ਲੱਗਿਆ ਜੀ ਪ੍ਰਸ਼ਾਦ ਕਰਾਉਣ, ਤੇ ਇੱਧਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਥੋੜੀ ਜੀ ਕੰਮ ਚੱਲ ਰਿਹਾ ਆ। ਇੱਧਰ ਇਹ ਵੀ ਖੜੇ ਆ ਸਾਰੇ ਜਣੇ ਜੀ। ਚਲੋ ਹੁਣ ਚੱਲਦੇ ਆ ਅੰਦਰ, ਦੇਖਦੇ ਆ ਮੱਥਾ।
ਤਿਆਰੀ।
ਹਾਂ, ਮੈਂ ਵੀ ਕਿਹਾ ਥੋੜਾ ਕੰਮ ਚੱਲ ਰਿਹਾ ਆ।
ਹਾਂ, ਹਰਮਨ ਨੂੰ ਕਹਿਣਾ ਆ ਸਾਰਾ ਪ੍ਰਸ਼ਾਦ ਨਾ ਉੱਥੇ ਨਾ ਜੋ ਨਾ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਲਓ ਜੀ, ਦਰਸ਼ਨ ਵਧੀਆ ਕਰਕੇ ਆਪਾਂ ਆ ਗਏ ਆ ਜੀ, ਤੇ ਹੁਣ ਚੱਲਦੇ ਆ ਜੀ। ਇਹਨਾਂ ਨੇ ਹੁਣ ਪੱਕੀ ਅੱਗੇ ਦੀ ਹਮੇਸ਼ਾ ਦੀ ਤਰ੍ਹਾਂ ਨਿਊਡਲਸ ਵਗੈਰਾ ਖਾਣੇ ਆ, ਤੇ ਚਲੋ। ਕਿਉਂ ਜੀ, ਮੈਂ ਕਿਹਾ ਹੁਣ ਇਹਨਾਂ ਨੇ ਹਮੇਸ਼ਾ ਦੀ ਤਰ੍ਹਾਂ ਨਿਊਡਲ ਖਾਣੇ ਆ। ਦਰਸ਼ਨ ਬਹੁਤ ਵਧੀਆ ਹੋ ਗਏ ਆ, ਦਰਸ਼ਨ ਬਹੁਤ ਵਧੀਆ ਹੋ ਗਏ ਆ।
ਬਹੁਤ ਵਧੀਆ, ਇੰਨੇ ਵਧੀਆ ਦਰਸ਼ਨ ਤਾਂ ਹਮੇਸ਼ਾ ਹੁੰਦੇ, ਪਰ ਅੱਜ ਨਾ ਮਹਾਰਾਜ ਦਾ ਸਰੂਪ ਇਹਨਾਂ ਨੇ ਇੱਥੇ ਆ ਸੀ ਨਾ।
ਹਾਂ ਹਾਂ ਹਾਂ, ਚਲੋ ਚਲੀਏ ਹੁਣ। ਲਓ ਜੀ, ਹੁਣ ਕਰਨੀ ਹੈ ਜੀ ਇਹਨਾਂ ਨੇ ਸ਼ਾਪਿੰਗ। ਇਹਨੇ ਲੈਣਾ ਕੁੜੀ ਨੇ ਸੀਪਰ ਇੱਕ, ਦੇਖੋ ਕਿੱਥੋਂ ਮਿਲਦਾ ਕਿ ਨਹੀਂ ਮਿਲਦਾ।
ਉਹ ਪਿਆ ਆ,
ਕਿਹੜਾ
ਆਹ ਦੇ, ਆਹ ਦੇ, ਲਓ ਚੱਕੋ।
ਪਿੱਛੋਂ ਕਿੰਨੇ ਦਾ ਆ?
ਆ ਕਿੰਨੇ ਦਾ ਵੀ?
ਆਹੋ ਲਾ ਦੇ। ਨਹੀਂ ਨਹੀਂ, ਤੂੰ ਲੈ ਕੇ ਆਉਣੀ ਤਾਂ ਲਊਂਗੀ। ਇਹ ਵੀ ਚਲਾਏਗਾ ਜਲਦੀ।
ਹਾਂ,
ਪਾਣੀ ਪੀਣਾ ਤੁਸੀਂ?
ਸਾਹ ਨਹੀਂ ਆਉਣ ਡਿਆ ਹੁਣ, ਗਰਮੀ ਲੱਗਣ ਡਈ ਆ। ਤੇ ਚਲੋ ਦੋ ਪਲੇਟਾਂ ਕਰੀ ਹੈ, ਅੱਧੀ ਇੱਥੇ ਦੇ ਦੇਈਂ, ਡੇਢ ਪੈਕ ਕਰ ਦੇਈਂ। ਹੋਰ ਕਿੰਨੇ ਕੁਝ ਖਾਣਾ ਦੇ ਲਓ।
ਨਾ ਬਈ ਨਾ। ਨਾ ਨਾ ਨਾ, ਜਗ੍ਹਾ ਹੈਗਾ ਤੁਹਾਡੇ ਚ ਭੋਰਾ ਵਾਲੇ।
ਚਲੋ ਠੀਕ ਆ ਜੀ, ਕਰਾ ਕੇ ਪੈਕ ਚੱਲਦੇ ਆ ਘਰ ਫਿਰ। ਲਓ ਜੀ ਇੱਧਰ ਹੁਣ ਕਿੰਨੇ ਦਾ ਆ? ਸੌ ਦਾ ਸਹੀ ਹੈ, ਸੌ ਦਾ।
ਕਿੱਥੇ ਆ? ਹਾਂ,
ਚਲੋ
ਉਹ ਸਾਈਜ਼ ਆ ਨਾ।
ਚਲੋ ਲੈ ਲਓ ਫਿਰ। ਲਓ ਜੀ, ਹਾਂਜੀ ਮਿਲ ਗਈ। ਚਲੋ ਖਾ ਲਓ ਫਿਰ, ਖਾ ਲਓ ਫਿਰ ਚੱਲੀਏ ਆਪਾਂ। ਧੁੱਪ ਬਹੁਤ ਆ, ਗਰਮੀ ਬਹੁਤ ਆ ਹਨਾ।
ਇਹਨਾਂ ਚੋਂ ਵੀ ਸੇਕ ਲੱਗਦਾ ਆ।
ਹਲੇ ਮੇਰੇ ਫੋਨ ਫੜ ਲਓ,
ਆਹਾ
ਚੀਜ਼ ਹਰੇਕ ਤਪੀ ਪਈ ਆ। ਨਹੀਂ, ਪਾਣੀ ਪੀ ਕੇ ਹਟੀ।
ਮੈਂ ਲੈਣੇ ਆ।
ਨਾ ਭੈਣਾ, ਮੈਂ ਨਾ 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 ਨਾ, ਤਵਾ ਲੈ ਲੈ।
ਓ ਲੋ ਜੀ, ਇਹ ਆ ਗਏ ਆ ਜੀ।
ਹਾਏ
ਤੱਤੀ ਬਹੁਤ ਆ ਸੀਟ, ਗਰਮ ਬਹੁਤ ਆ ਗੱਡੀ।
ਸੀਟ,
ਲੋ ਜੀ ਇੱਧਰ ਹੋ ਗਿਆ ਬੁਰਾ ਹਾਲ।
ਹਾਏ ਓ
ਆਹ ਦੇਖੋ ਮਨਪ੍ਰੀਤ ਦਾ ਹਾਲ, ਹੁਣ ਧੁੱਪੇ ਖੜੀ ਸੀਗੀ। ਤੇ ਲਓ ਜੀ ਆਪਾਂ ਹੁਣ ਚਲੋ ਮਿਲਦੇ ਆ ਜੀ ਕਰਤਾਰਪੁਰ ਪਹੁੰਚ ਗਏ, ਹੁਣ ਚੱਲਦੇ ਆ ਜੀ।
ਮੈਂ ਤਾਂ ਦਿਲ ਨੂੰ ਖੁਸ਼ ਹੋਵੇ।
ਬਹੁਤ ਜ਼ਿਆਦਾ ਬੁਰਾ ਹਾਲ ਆ ਗੱਡੀ ਦਾ।
ਬਹਿ ਜਾਓ ਪਹਿਲਾਂ ਚੰਗੀ ਤਰ੍ਹਾਂ ਨਿਆਣਿਓ।
ਬਹਿ ਗਏ ਸਾਰੇ ਜਣੇ?
ਹੋਰ
ਚਲੋ ਠੀਕ ਹੈ ਜੀ, ਮਿਲਦੇ ਕਰਤਾਰਪੁਰ ਪਹੁੰਚ ਗਏ ਜੀ ਹੁਣ।
ਇੱਧਰ ਟਾਈਮ ਚਾਰ ਵੱਜ ਗਿਆ ਤੇ ਇੱਧਰ ਹੁਣ ਆਪਾਂ ਹੋ ਗਈ ਆ ਵਾਪਸੀ ਤੇ ਇੱਧਰ ਆਪਾਂ ਜਾਂਦੇ ਪਏ ਆ ਹੁਣ।
ਚਾਰ ਵੱਜ ਗਏ। ਹੋਰ ਓਏ ਚਾਰ ਵੱਜ ਗਏ ਓਏ।
ਤੇ ਹੋਰ ਕੀ, ਘਰੋਂ ਆਪਾਂ ਕਿੰਨੇ ਵਜੇ ਤੁਰੇ ਆ?
ਤਿੰਨ ਵਜੇ ਨਹੀਂ, ਤਿੰਨ ਵਜੇ ਉੱਥੋਂ ਤੁਰੇ ਆ।
ਹਾਂ, ਬੜੀ ਖੱਪ ਪਾਈ ਗੱਡੀ 'ਚ ਇਹਨਾਂ ਨੇ।
ਕਰ ਰਹੇ ਹਾਂ
ਬਹੁਤ ਖੱਪ ਆਈ ਇਹਨਾਂ ਨੇ ਗੱਡੀ 'ਚ,
ਬਹੁਤ ਦਿਮਾਗ ਖਰਾਬ ਕਰਦੇ ਵੀ ਨਿਆਣੇ ਲੜਦੇ ਬਹੁਤ ਆ।
ਗਾਇਸ। ਉਹਨੇ ਹਰਮਨ ਕ੍ਰੀਏਟਰ ਦੀਆਂ ਉਂਗਲਾਂ ਮੇਰੇ ਨੂੰ ਨਾਲ ਲਾਇਆ ਕਰ ਤੂੰ।
ਇੰਨਾ ਲੜਦੇ ਆ ਨਾ ਆਪਸ 'ਚ ਤਿੰਨੋਂ ਜਣੇ ਇਹ।
ਹੈ
ਮੈਂ ਹਰਮਨ ਰਾਮਗੜੀਆ ਦੇ ਉਂਗਲਾਂ ਨਾਲ ਚੱਲ ਗਿਆ ਸੀ ਗਾਇਸ, ਲੁੰਡਾ ਹੋਣਾ ਸੀ ਹਰਮਨ ਰਾਮਗੜੀਆ।
ਹਾਸਾ ਮਜ਼ਾਕ ਚੱਲਦਾ ਰਹਿੰਦਾ ਆਪਣਾ ਕਿ।
ਚਲੋ ਗਾਈਜ਼, ਹੁਣ ਆਪਾਂ ਕਿੰਨਾ ਟਾਈਮ ਰਹਿ ਗਿਆ ਪਹੁੰਚਣ ਨੂੰ?
ਬਸ ਪੰਜ ਮਿੰਟ ਲੱਗਣੇ ਹੋਰ ਪਹੁੰਚਣ ਨੂੰ।
ਠੀਕ ਆ, ਪੰਜ। ਅੱਜ ਆਉਂਦੇ ਹੋਏ ਆਪਾਂ ਜਲਦੀ ਆ ਜਾਂਦੇ ਹਨਾ, ਜਾਂਦੇ ਹੋਏ ਥੋੜਾ ਟਾਈਮ ਜ਼ਿਆਦਾ ਲੱਗਦਾ।
ਜਾਂਦੇ ਟ੍ਰੈਫਿਕ ਕਿੰਨਾ ਸੀਗਾ
ਟ੍ਰੈਫਿਕ ਬਹੁਤ ਸੀਗਾ
ਹਾਂ,
ਆ, ਵਾਪਸੀ ਦੇ ਆਪਾਂ ਨੂੰ ਟ੍ਰੈਫਿਕ ਹੀ ਨਹੀਂ ਟੱਕਰਿਆ।
ਠੀਕ ਆ।
ਬਹੁਤ, ਪਰ ਗਰਮੀ ਬਹੁਤ ਗਰਮੀ ਆ ਬਈ
ਗਰਮੀ ਨਾਲ ਤਾਂ ਬੁਰਾ ਹਾਲ ਕੀਤਾ
ਗੱਡੀ ਦਾ
ਬੁਰੇ
ਪਿਆ।
ਡੈਸ਼ਬੋਰਡ ਬਹੁਤ ਸੋਹਣਾ ਲੱਗਦਾ ਇਹਦੇ ਵਲੌਗ 'ਚ।
ਹੈ।
ਗੱਡੀ ਦਾ ਡੈਸ਼ਬੋਰਡ ਬਹੁਤ ਸੋਹਣਾ ਲੱਗਦਾ।
ਹਾਂ,
ਆਹ ਦੇਖੋ ਸ਼ੰਕਰ ਜੀ ਦੀ ਫੋਟੋ ਏਦਾਂ ਹੀ ਆ।
ਹਾਂ, ਡੈਸ਼ਬੋਰਡ। ਮੰਮਾ ਵੀ ਬੈਠੇ ਸੋਹਣੇ ਲੱਗਦੇ ਆ।
ਪੰਪ ਦਿੰਦੀ ਆ ਘਰੇ, ਚਾਹੀਦਾ ਇਹਨੂੰ ਕੁਛ, ਚਾਹੀਦਾ ਕੁਛ ਇਹਨੂੰ ਘਰੇ ਜਾ ਕੇ।
ਪੰਪ ਬਹੁਤ ਦਿੰਦੀ ਇਹ।
ਭਰਾਵਾ ਇੰਨਾ ਪੰਪ ਨਾ ਦੇ, ਮੈਂ ਛਾਲ ਮਾਰ ਕੇ ਗੱਡੀ ਤੋਂ ਬਾਹਰ ਹੀ ਨਿਕਲ ਜੂਗਾ।
ਪਾਪਾ ਵੀ ਸੋਹਣੇ ਲੱਗਦੇ ਡਰਾਈਵਿੰਗ ਕਰਦੇ।
ਚਲੋ ਠੀਕ ਆ ਜੀ,
ਚਲੋ ਠੀਕ ਆ, ਮਿਲਦੇ ਆ।
ਹਰਮਨ, ਆਪਾਂ ਤਾਂ ਹੀ ਪਿੱਛੇ ਆਏ ਨੇ।
ਮਿਲਦੇ ਆ ਘਰ ਪਹੁੰਚ ਗਏ ਹੁਣ ਆਪਾਂ।
ਕੈਂਡੀ ਵੀ ਅਸੀਂ ਪਾ ਲਈ ਹੈ।
ਕੈਂਡੀ ਕੈਂਡੀ
ਸਾਰੇ ਮਹੱਲੇ ਨੇ ਪਾ ਲਈ ਆ।
ਓਏ ਤੂੰ ਤੇ ਨਾ ਬਣਾ ਲਾ।
ਲਓ ਜੀ, ਆਪਾਂ ਘਰ ਪਹੁੰਚ ਗਏ ਆ ਤੇ ਇੱਧਰ ਦੇਖੋ ਹੁਣ ਕਿਦਾਂ ਲੱਗੇ ਹੋਏ ਆ
ਅੱਛਾ, ਪਹਿਲਾਂ ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਗਰਮੀ ਲੱਗਦੀ ਸੀਗੀ, ਹੁਣ ਗਲੀ 'ਚ ਖੜੇ ਆ।
ਚੱਲ
ਗਲੀ 'ਚ ਖੜੇ। ਓਏ ਓਏ, ਮੈਂ ਸੁੱਟ ਦੇਣੀ ਥੱਲੇ ਤੂੰ।
ਚੱਲ ਪਾਪਾ, ਹੁਣ ਤੇ ਉਹਨਾਂ ਨੂੰ ਬਾਹਰ ਕੱਢੀਏ।
ਚਲੋ ਚਲੋ ਅੰਦਰ ਚਲੋ।
ਚਲੋ ਪਾਪਾ, ਅੰਦਰ ਇਹਦੇ ਆਏ ਬਾਹਰ ਕੱਢਣਾ ਇਹਨੂੰ।
ਲਓ ਜੀ, ਸੁੱਗੀ ਸਾਂਦੀ ਪਹੁੰਚ ਗਏ ਆ ਜੀ ਘਰ ਆਪਣੇ। ਖੱਪ ਇੰਨੀ ਪਾਉਂਦੇ ਆ, ਗੱਡੀ ਨਹੀਂ ਚਲਾਉਣ ਦਿੰਦੇ। ਟਾਈਮ ਹੋ ਗਿਆ ਸਾਢੇ ਚਾਰ। ਏ ਹੋਲੀ,
ਓਏ, ਦਰਵਾਜ਼ਾ ਲਾ ਦੋ।
ਐਡੀ ਖੱਪ ਪਾਉਂਦੇ, ਗੱਡੀ ਨਹੀਂ ਚਲਾਉਣ ਦਿੰਦੇ ਹੈਗੇ ਚੱਜ ਨਾਲ ਇਹ ਆ। ਫਿਰ ਇੱਕ ਤਾਂ ਧੱਕੇ ਮਾਰੀ ਜਾਂਦੀ ਹੈ।
ਰੱਖ ਦੇ, ਰੱਖ ਦੇ।
ਚਲੋ,
ਉਹ ਤਾਂ ਫੜਾਣ ਜਾਈ ਥੱਲੇ ਰੱਖਣ ਵਾਲਾ ਸੀ ਪਤਾ।
ਉਹ ਇਹ ਕਿਸੇ ਨਿਊਡਲ ਕੱਢ ਕੇ ਲਾਂਦੇ।
ਕੀ ਨਹੀਂ ਕੱਢ ਕੇ ਲੈਂਦੇ?
ਦਾਦੀ ਲੈ ਕੇ ਆਏ ਆ।
ਨਹੀਂ, ਦਾਦੀ ਕੋਲ, ਦਾਦੀ ਦਾ ਬਾਥਰੂਮ ਚਲ ਗਏ।
ਕੀ ਕੱਢ ਕੇ?
ਉਹ ਨਿਊਡਲ ਲਿਆਂਦੇ ਨਹੀਂ ਕੱਢ ਕੇ ਗੱਡੀ ਚੋਂ।
ਅਰੇ ਨੂਡਲ ਨਾਲ ਲੈ ਕੇ ਬਾਥਰੂਮ 'ਚ।
ਲਓ ਜੀ, ਉੱਥੇ ਨਿਊਡਲ
ਮੈਨੂੰ ਪਤਾ ਨਹੀਂ ਕਿੱਥੇ ਰੱਖੇ।
ਨਿਊਡਲ ਨਾਲ ਲਿਆਏ, ਪੈਕ ਕਰਾ ਗਏ ਇਹ।
ਨਿਊਡਲ ਖਾ ਕੇ ਪਈ ਜਾਂਦੇ ਆ।
ਚੱਲ ਲੈ ਕੇ ਆ ਵੀ ਕੱਢ ਕੇ।
ਆ ਗੇਟ ਤੱਕ ਖੋਲਿਓ।
ਦਾਦੂ ਜਾਣਾ ਖੁਦਾ ਨੂਡਲ ਸਿੱਟ ਕੇ ਫਲਸ਼ ਕਰ ਦਿੱਤੀ।
ਖੋਲਦੇ ਆ।
ਦਾਦੂ ਨੂੰ ਜਾਣੇ ਨੂਡਲ।
ਦੇਖੋ ਇਹ ਘਰੇ ਆਂਦੇ ਹੀ ਘਰੇ ਆਂਦੇ ਹੀ ਚੀਕ ਝਾੜਾ ਸ਼ੁਰੂ ਕਰਤਾ ਇਹਨਾਂ ਨੇ।
ਪਾਣੀ ਪੀਣਾ?
ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਆ ਲੈ ਕੇ ਆਈ ਆ ਉੱਥੋਂ ਇਹ।
ਮਿਲਦੇ ਆ ਜੀ ਫਿਰ ਤੁਹਾਨੂੰ। ਕੀ ਲੈ ਕੇ ਆਈ?
ਗਾਇਸ, ਦੇਖੋ ਸੇ ਮੇਰਾ ਸਿੱਪਰ। Copy, please keep it out of the range of ਦਾਦੀ।
ਆਹੋ, ਆਹ ਸੀਪਰ ਲੈ ਕੇ ਆਈ ਜੀ ਸੌ ਰੁਪਏ ਦਾ।
ਦਾਦੀ ਰੇਂਜ ਤੋਂ ਬਾਹਰ ਰੱਖਿਓ ਪਲੀਜ਼, ਮਿਹਰਬਾਨੀ ਕਰਕੇ।
ਦਾਦੀ ਇਹ ਜ਼ਿਆਦਾ ਹੋ ਗਿਆ।
ਦਾਦੀ ਨੇ ਮੇਰੇ ਅੰਦਰ ਸਿੱਪਰ ਤੋਂ
ਬਕਵਾਸ ਘੱਟ ਕਰ, ਬਕਵਾਸ ਘੱਟ ਕਰ।
ਆ ਵੀ ਕੱਚ ਚਲੋ, ਆ ਵੀ ਕੱਚ ਦਾ ਆ।
ਓਏ ਆ ਹੋਇਆ ਆ ਵੀ ਬੱਚੇ ਦਿਖਾਇਓ।
ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਮਿਲਦੇ ਆ ਜੀ ਹੁਣ ਤੁਹਾਨੂੰ।
ਹੁਣ ਮੈਂ ਕਾਫੀ ਬਣਾ ਕੇ ਪੀਉਂਗੀ।
ਵੇਟ ਕਰਕੇ ਥੋੜੀ ਦੇਰ ਜੀ, ਰੈਸਟ ਕਰਕੇ।
ਮੈਂ ਤਾਂ ਛੋਟਾ ਜਿਹਾ ਡੱਬਾ ਲੈ ਕੇ ਆਈ ਆ, ਮੈਨੂੰ ਬਹੁਤ ਸੋਹਣਾ ਲੱਗਿਆ।
ਆ ਡੱਬਾ ਵੀ ਦਿਖਾ ਦਿਓ। ਚਲੋ ਫਿਰ ਰੈਸਟ ਕਰਕੇ ਫਿਰ ਮਿਲਾਂਗੇ। ਛੋਟਾ ਜਿਹਾ
ਸਾਡਾ ਮਨ ਹੀ ਨਹੀਂ ਕਰਦਾ
ਅੱਲੂ ਨੂੰ ਲੈ
ਡੱਬਾ ਲੈ ਕੇ ਆਏ ਜੀ।
ਵਲੌਗ ਬਣਦਾ।
ਦੇ ਸਕੂਲੋਂ ਰੋਟੀ ਬਣ।
ਆਈ ਤਾਂ ਵਿੱਚ ਚਾਰ ਰੱਖ ਕੇ ਦਲ ਪੇਟ ਕੇ।
ਨਾ ਨਾ, ਤੇ ਉਹ ਵੀ ਹੋਣਾ ਚਾਹੀਦਾ ਸੀ ਹੈਂਡਲ।
ਚਲੋ ਠੀਕ ਹੈ ਜੀ, ਓਕੇ ਜੀ, ਬਣੇ ਰਹੀਏ ਜੀ ਬਲੌਗ ਦੇ ਨਾਲ ਜੀ।
ਇੱਧਰ ਦੇਖੋ ਜੀ, ਹੈ ਨਾ, ਪੰਜ ਵੱਜ ਗਏ ਆ। ਹਾਂਜੀ, ਕੀ ਹੋਇਆ ਪੁੱਤ?
ਕਾਫੀ ਪੀਣੀ ਪੈ ਰਹੀ ਹੈ।
ਪੀ ਲੈਂਦੇ ਆ, ਨਹੀਂ ਪਿਲਾ ਦਿੰਦੇ ਆ। ਲਓ ਜੀ, ਇੱਧਰ ਰੱਖ ਦਿੱਤੀ ਆ ਮੈਂ ਚਾਹ। ਚਾਹ ਪੀਵਾਂਗੇ ਵਧੀਆ ਜਿਹੀ ਤੇ ਕੱਪਾਂ 'ਚ। ਹਾਂਜੀ ਭੈਣ ਜੀ, ਤੁਸੀਂ ਪੁਣ ਕੇ ਲੈ ਕੇ ਆਓ।
ਹਾਂਜੀ, ਯੈਸ।
ਮੇਰਾ ਕੱਪ ਤੋਂ ਅੱਛਾ।
ਨਹੀਂ ਤੇ ਇੱਧਰ ਇਹ ਵੀ ਆ ਕੇ ਬਾਹਰ ਸੋਫੇ ਤੇ ਲੰਮੇ ਪੈ ਗਏ ਜੀ। ਸ਼ਰਟ ਠੀਕ ਕਰੋ ਆਪਣੀ। ਇਹ ਵੀ ਸੋਫੇ ਤੇ ਲੰਮੇ ਪੈ ਗਏ ਆ ਕੇ। ਹਰਮਨ ਚਲ ਗਿਆ ਵੀਡੀਓਜ਼ ਬਣਾਉਣ। ਇੱਧਰ ਮੰਮੀ ਲੰਮੇ ਪੈ ਗਏ, ਏਸੀ ਲੈ ਕੇ। ਦੇਖੋ ਜੀ, ਬਿਜਲੀ ਵਾਲਿਆਂ ਨੂੰ ਸਵੇਰੇ ਇੰਨਾ ਬੈਰ ਸੀਗਾ, ਮੈਂ ਆਪਣਾ ਸੂਟ ਪ੍ਰੈਸ ਕਰਨਾ ਸੀ ਨਵਾਂ, ਜਾਣੀ ਕਿ ਬਿਜਲੀ ਆਈ ਨਹੀਂ, ਮਗਰੋਂ ਆਈ ਬਿਜਲੀ। ਇੰਨਾ ਬੈਰ, ਇੰਨਾ ਬੈਰ, ਮੈਂ ਕਹਿੰਦੀ ਪੁੱਛੋ ਕੁਛ ਨਾ। ਨਵਾਂ ਸੂਟ ਪਾਉਣ ਦਾ ਕਿਤੇ ਭਾਗ ਹੀ ਨਹੀਂ ਖੋਲਦੇ ਵਿਚਾਰੇ ਦੇ। ਲਓ ਜੀ, ਏਸੀ ਇਦਾਂ ਚੱਲਣ ਡਿਆ ਆ। ਚਾਹ ਪੀ ਕੇ ਫੇਰ ਹਨਾ। ਚਲੋ ਜੀ, ਹਾਂਜੀ
ਬਣਾਓ ਚਾਹ ਪੀ ਕੇ ਯਾਰ, ਮੈਂ ਜਾਵਾਂ ਦੁਕਾਨੇ, ਕਰਾਂ ਕੰਮ ਮਾੜਾ ਮੋਟਾ ਕੋਈ।
ਹੈ, ਚਲੋ ਠੀਕ ਆ ਜੀ।
ਹਾਂਜੀ, ਕਾਫੀ ਪੀਣੀ ਹੈ? ਪਹਿਲਾਂ ਪੀ ਲਈਏ ਚਾਹ ਅਸੀਂ।
ਮੇਰਾ ਜ਼ਿੱਪਰ ਤੂੰ ਕਰ ਦੋ ਮੈਨੂੰ।
ਕਿਹੜੀ ਪੀਣੀ ਆ ਕਾਫੀ? Cold?
Cold of course. Guys, ਦੇਖੋ, ਮੈਂ ਸਿੱਪਰ ਲੈ ਕੇ ਆਈ ਹਾਂ।
ਚਲੋ ਜੀ, ਬਣੇ ਰਹੀਓ ਜੀ ਬਲੌਗ ਨਾਲ, ਮਿਲਦੇ ਆ। ਕੱਪ ਆ ਲਾ ਕੇ ਆਈ ਆ। ਕੀ ਆ ਇਹ?
ਸਿੱਪਰ।
ਸਿੱਪਰ। ਇਹ ਬਹੁਤ ਛੋਟੀ ਬੱਚੀ ਆ, ਛੋਟੀ ਬੱਚੀ ਹੈ ਤੂੰ।
ਅਰੇ ਯਾਰ, ਛੋਟੀ ਜਿਹੀ ਥੋੜੀ ਹੁੰਦੀ ਆ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਕੰਟੀਨਿਊ ਰੱਖਿਓ, ਮਿਲਦੇ ਆ ਜੀ।
ਲਓ ਜੀ, ਟਾਈਮ ਹੋ ਗਿਆ ਸਵਾ ਸੱਤ ਤੇ ਹਾਂਜੀ ਚੱਲੇ ਹੋ ਜੀ? ਬਸ ਇਹ ਇੰਨੀ ਕੀ ਛੁੱਟੀ ਸੀਗੀ, ਛੁੱਟੀ ਖਤਮ।
ਅੱਜ ਅਸੀਂ ਚੱਲਾਂਗੇ। ਇੰਨੀ ਛੁੱਟੀ ਛੁੱਟੀ ਖਤਮ, ਛੁੱਟੀ ਖਤਮ।
ਚਲੋ ਠੀਕ ਹੈ ਜੀ, ਆਪਾਂ ਜਾਣਾ ਵੀ ਯਾਰ ਲੈਣਾ ਸਮਾਨ ਕੁਛ।
ਜਾਣਾ ਆ, ਸਮਾਨ ਲਿਆਣਾ ਥੋੜਾ ਜਿਹਾ ਚੱਲਦੇ ਆ,
ਚਲੋ ਫਿਰ ਆਓ ਚੱਲੀਏ ਫਿਰ, ਮੈਂ ਮੁੜ ਕੇ ਨਾ ਯਾਰ ਰੈਸਟ ਕਰੀਏ ਫਿਰ ਯਾਰ।
ਚੱਲਦੇ ਆ।
ਅੱਜ ਛੁੱਟੀ ਆ, ਭਾਜੀ ਵੀ ਛੇਤੀ ਆ।
ਉਹ ਮੈਂ ਦੁਕਾਨ ਵਧਾ ਕੇ ਆ ਗਿਆ ਇਸੇ ਲਈ।
ਵੈਸੇ
ਖੱਟਾ ਡਕਾਰ
ਉਹ ਉਹਨੂੰ ਦੇ ਦੋ ਬਸ।
ਜੀ ਇੱਧਰ ਇੱਕ ਨਵੀਂ ਚੀਜ਼ ਆਈ ਆ ਘਰ, ਦੇਖੋ ਇੱਧਰ।
ਆ ਦੇਖੀ, ਤੂੰ ਸੱਤਰ ਰੁਪਏ ਕਿਲੋ ਦਿੱਤੇ ਆ।
ਇਹ ਅੰਬ ਘੱਟ ਹੈ, ਖਰਬੂਜਾ ਜ਼ਿਆਦਾ ਲੱਗਦਾ ਪਿਆ ਆ, ਹਨਾ?
ਮੰਮੀ, ਆ ਦੇਖੋ, ਇੱਕ ਬੈਗ ਦਿਖਾਓ ਵੀ ਨਿਕਲਿਆ। ਮੈਂ ਤੁਹਾਨੂੰ ਦੱਸਿਆ ਸੀ ਮੈਂ ਡੀ ਮਾਰਟ ਤੋਂ ਆਹ ਲੈ ਕੇ ਆਈ ਆ।
ਆ ਮਿਰਚਾਂ ਦਾ, ਹਾਂ, ਇੱਕ ਇੱਕ ਖਰਬੂਜਾ ਪਿਆ, ਉਹ ਵੀ ਕੱਟ ਦੇਵਾਂ ਨਾ।
ਆਹੋ, ਕੱਟ ਲਓ। ਇਹ ਕਹਿੰਦੇ ਮੈਂਗੋ ਸ਼ੇਕ ਬਣਾ, ਰੋਟੀ ਖਾਣੀ ਨਹੀਂ ਯਾਰ, ਆਂਦੇ ਹੀ ਆ ਸਬਜ਼ੀ ਬਣਾ।
ਰਹਿਣ ਦੋ,
ਹਾਂ, ਕੀ ਕੱਟਦੀ ਨਾ ਆਈ ਮੈਂ।
ਛਿਲਤ ਫਸ ਗਈ ਆ ਇੱਧਰ।
ਇਹ ਪਾਣੀ ਤੇ ਦੇ ਮੈਨੂੰ।
ਪਾਣੀ ਦਿੱਤਾ ਮੈਂ ਭਰ ਕੇ ਰੱਖਿਆ ਤੁਹਾਡਾ ਗਲਾਸ, ਉਹ ਦੇਖੋ
ਆਹੋ, ਤੋਂ ਹਰਮਨ ਦੇ
ਸ਼ੈਲਫ ਕਿੱਥੋਂ ਲੱਗੀ ਉਹਦੇ?
ਇੱਧਰ, ਉਹੀ ਇੱਧਰ ਉਹੀ ਕੱਢਦੇ ਪਏ ਸੀ ਦੀ ਛਿਲਤ।
ਆ ਤੂੰ ਕਿੱਥੇ ਲਟ ਲਟ ਕੇ ਫਿਰਦਾ ਸੀ?
ਇੱਧਰ ਚੈੱਕ ਕਰੋ ਗਾਈਜ਼, ਇਹਦੇ ਛਿਲਤ ਫਸ ਗਈ ਆ।
ਤੂੰ ਕਿੱਥੇ ਲਟ ਲਟ ਕੇ ਫਿਰਦਾ ਸੀ? ਲਗਾ ਕੱਢਾ
ਯਾਰ ਵੱਜ ਗਈ ਯਾਰ,
ਵੱਜ ਗਈ ਯਾਰ, ਮਾੜੀ ਜਿਹੀ ਛਿਲਤੀ ਆ।
ਦਰਦ ਹੁੰਦੀ ਇੱਥੇ।
ਲੈ, ਮੈਂ ਕੱਢਦੀ ਆ, ਮੈਨੂੰ ਆ ਕੇ
ਚਲੋ ਕੱਢੋ ਫਿਰ।
ਸੂਈ ਦੇ ਚੱਲ,
ਸੂਈ ਰੱਖੀ ਸੀਗੀ ਮੈਂ ਇੱਥੇ, ਕਿੱਥੇ ਗਈ?
ਮੈਨੂੰ ਪਤਾ ਕਿੱਥੇ ਰੱਖੀ ਤੂੰ ਭਰਾਵਾ।
ਮੈਂ ਤੈਨੂੰ ਫੜਾ ਕੇ ਗਈ ਆ ਹੁਣੇ ਇੱਥੇ। ਆਹੀ ਆ ਤੇ ਆਹੀ ਆ। ਚਲੋ ਠੀਕ ਆ ਗਾਈਜ਼, ਮਿਲਦੇ ਆ। ਹਾਂਜੀ।
ਟਾਈਮ ਹੋ ਗਿਆ ਸਵਾ ਨੌ ਤੇ ਅੱਜ ਰੋਟੀ ਕਿਸੇ ਨੇ ਖਾਣੀ ਤੇ ਕਿਸੇ ਨੇ ਖਾਣੀ ਨਹੀਂ ਹੈਗੀ।
ਹਰਮਨ ਦੇਖੋ ਜੀ, ਹਰਮਨ ਕਹਿੰਦਾ ਕਿ ਮੈਂ ਉਹ ਮੈਂ ਪਰੌਂਠੀ ਖਾਣੀ ਆ। ਉਹਨੂੰ ਮੈਂ ਪਰੌਂਠੀਆਂ ਬਣਾ ਕੇ ਦਿੱਤੀਆਂ ਨਾ ਲੂਣ ਮਿਰਚ ਵਾਲੀਆਂ।
ਉਹ ਪਰੌਂਠੀਆਂ ਖਾ ਲਈਆਂ ਉਹਨੇ। ਹੂੰ
ਪੱਲੂ ਕਹਿੰਦੀ ਮੈਂ ਸੁੱਕੇ ਆਲੂ ਖਾਣੇ ਆ, ਠੀਕ ਆ ਹੈ।
ਉਹਨੂੰ ਸੁੱਕੇ ਆਲੂ ਬਣਾਤੇ ਆ।
ਰੂਬਲ ਕਹਿੰਦੀ ਮੈਂ ਰੋਟੀ ਖਾਣੀ ਨਹੀਂ, ਉਹਨੇ ਸ਼ਾਮੀ ਪਾਸਤਾ ਖਾ ਲਿਆ।
ਮੈਂ ਵੀ ਨਹੀਂ ਖਾਣੀ,
ਤੁਸੀਂ ਕਹਿੰਦੇ ਮੈਂ ਰੋਟੀ ਖਾਣੀ ਨੀ, ਤੁਹਾਡੇ ਲਈ ਮੈਂ ਮੈਂਗੋ ਸ਼ੇਕ ਬਣਾਤਾ।
ਮੈਂ ਪੀ ਲਿਆ।
ਹੁਣ ਮੈਂ ਇੱਕ ਰੋਟੀ ਮੰਮੀ ਨੇ, ਇੱਕ ਮੈਂ, ਮੱਕੀ ਦੇ, ਅਸੀਂ ਇੱਕ ਇੱਕ ਹਰੀਆਂ ਮਿਰਚਾਂ ਲਾ ਖਾਣੀ ਆ ਬਸ।
ਓ ਵਾਓ, ਹਰੀ ਮਿਰਚ ਦੇ ਨਾਲ ਤੇ ਸਾਰਿਆਂ ਦਾ ਅਲੱਗ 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 ਅਲੱਗ।
ਹੋਰ ਕੀ, ਏਦਾਂ ਦੇ ਪੰਗੇ ਆ। ਹੋਰ ਕੀ, ਸਾਰਿਆਂ ਨੇ ਅਲੱਗ ਅਲੱਗ ਬਣਾਇਆ ਅੱਜ।
ਚਲੋ ਠੀਕ ਹੈ ਜੀ, ਕਰ ਲਓ ਰੋਟੀ ਪਾਣੀ ਦਾ ਕੰਮ ਫਿਰ। ਆਪਾਂ ਯਾਰ ਲਾਈਵ ਆਉਣਾ ਸੀ ਨੌ ਵਜੇ, ਪਰ ਹਜੇ ਹੁਣ ਆਪਣਾ ਕੰਮ ਹੀ ਨਹੀਂ ਮੁੱਕਿਆ।
ਕਿੰਨਾ ਟਾਈਮ ਹੋਇਆ?
ਉਹ ਤਾਂ ਨੌ ਤੋਂ ਉੱਤੇ ਟਾਈਮ ਹੋ ਗਿਆ।
ਕੋਈ ਸਾਢੇ ਨੌ ਹੋ ਜਾਣਗੇ।
ਕੋਈ ਗੱਲ ਨਹੀਂ, ਦੇਖ ਲੈਂਦੇ ਆ ਟਾਈਮ।
ਟਾਈਮ ਹੀ ਲੱਗਾ ਹੋਇਆ।
ਪਤਾ ਅੱਜ ਸੰਡੇ ਕਰਕੇ ਨਹੀਂ ਲੱਗਾ, ਕੱਲ ਕੱਲ ਹੋਵਾਂਗੇ ਪੱਕਾ।
ਮੈਂ ਕਾਫੀ ਕਿਚਨ ਚ ਸੀ।
ਅੱਜ ਸੰਡੇ ਕਰਕੇ ਟਾਈਮ ਨਹੀਂ ਲੱਗਾ ਨਾ।
ਚਲੋ ਫਿਰ ਦੇਖ ਲਓ,
ਹਾਂ, ਕੱਲ ਆਪਾਂ ਇਦਾਂ ਨਾ, ਜਿੱਦਾਂ ਹੁਣ ਗੁੜੀਆ ਵੀ ਆਈ ਸੀਗੀ, ਉਹਨੇ ਵੀ ਟਾਈਮ ਜਾਣਾ ਸੀਗਾ, ਫਿਰ ਉਹਦੇ ਕਰਕੇ ਵੀ ਥੋੜਾ ਜਿਹਾ ਫਿਰ ਆਪਾਂ ਲੇਟ ਹੋ ਗਏ।
ਉਹਦੇ ਕਰਕੇ ਫਿਰ। ਹਾਂ, ਹੋਰ ਕੀ। ਆ ਲਓ ਫੜੋ ਮੰਮੀ ਨੂੰ ਰੋਟੀ।
ਲਿਆਓ ਤੇ
ਮੰਮੀ, ਮੰਮੀ ਕਿਹੜਾ ਘੇ ਲਾਣਾ ਆ? ਮੱਖਣ ਲਾਣਾ ਕਿ ਦੇਸੀ? ਇੱਕ ਮਿੰਟ ਰੁਕਿਓ।
ਲਓ ਜੀ, ਚਲੋ ਠੀਕ ਆ ਜੀ, ਰੋਟੀ ਰਾਟੀ ਦਈਏ।
ਆ ਲਓ ਜੀ, ਇਦਾਂ ਆ ਦੇਖੋ ਜੀ, ਇਦਾਂ ਕਰਕੇ
ਇਹ ਲਓ ਜੀ, ਦੇਸੀ ਘੀ।
ਇਹ ਮੰਮੀ, ਉਹ ਤੁਸੀਂ ਦਹੀਂ ਲੈਣਾ ਆ? ਰੁਬਲ ਪੁੱਤ, ਆ ਲੈ, ਆ ਵੀ ਲਓ ਨਾ।
ਲਓ ਲਓ ਲਓ, ਚੱਲ ਦਹੀਂ ਦੇ ਰੂਬਲ ਤੂੰ, ਮੈਂ ਰੋਟੀ ਲੱਗਾ।
ਦਹੀਂ ਆ ਲਓ, ਫੜੋ।
ਓਹੋ, ਕੀ ਹੋ ਗਿਆ? ਅੱਛਾ, ਹਰੀ ਮਿਰਚ।
ਹਾਏ, ਖਾਣੀ ਕਿੱਦਾਂ ਹੈ ਕੱਲੀ ਘਿਓ ਨਾਲ?
ਅੱਛਾ ਅੱਛਾ, ਹਰੀ ਮਿਰਚ ਲਾਉਣੀ ਉੱਪਰ।
ਆਪੇ ਮੰਮੀ ਸਾਨੂੰ ਕਰ ਲਓਗੇ ਜੋ ਕਰਨਾ।
ਉਹ ਦੇਖੋ ਜੀ, ਹਰੀ ਮਿਰਚ ਉੱਪਰ ਲਾ ਕੇ ਘਿਓ।
ਏਦਾਂ ਲਾ ਕੇ ਦਹੀਂ ਦੇ ਨਾਲ ਖਾ ਲਓ। ਦਹੀਂ ਦੇ ਦੇ ਰੂਬਲ ਦਾਦੀ ਨੂੰ।
ਲਓ ਜੀ, ਐਦਾਂ ਖਾਣੀ ਹੈ ਜੀ ਰੋਟੀ।
ਆ ਦੇ ਪਿਆ ਡੋਲੀ।
ਬਾਹਰ ਪਿਆ ਪੁੱਤ, ਆਹ ਲਵਾਂ ਦਾ ਹਰੀ ਮਿਰਚ ਲਾ ਕੇ ਤੇ ਘੇ ਦੇ ਨਾਲ ਰੋਟੀ ਤੁਹਾਡੀ। ਹਾਂਜੀ, ਤੁਸੀਂ ਖਾ ਲਈ ਜੀ? ਚਲੋ ਠੀਕ ਹੈ ਜੀ ਫਿਰ। ਤੇ ਕਰੋ ਵਲੋਗ the and ਕੇ ਬਾਅਦ ਚ ਕਰੂੰਗੇ?
ਉਹ ਖਾਣ ਡਈ ਆ। ਬਸ ਆ ਕੇ ਬਾਅਦ ਚ ਕਰਦੇ ਆਂ।
ਚਲੋ ਠੀਕ ਆ ਫਿਰ, ਰੋਟੀ ਰਾਟੀ ਖਾ ਲਓ, ਫਿਰ ਬਾਅਦ ਚ ਕਰਦੇ ਆਪਾਂ। ਓਕੇ ਜੀ। ਟਾਈਮ ਹੋ ਗਿਆ ਦਸ ਤੇ ਚਲੋ ਜੀ, ਆਪਾਂ ਹੁਣ ਹੋ ਗਏ ਆ ਹਰੇ ਕੰਮ ਕੁਰ ਕਰਕੇ ਵਿਹਲੇ। ਤੇ ਅੱਜ ਅਸੀਂ ਆਪਾਂ ਆਏ ਸੀ ਲਾਈਵ, ਤੇ ਲਾਈਵ ਦੇ ਵਿੱਚ ਸਾਨੂੰ ਬੜਾ ਪਿਆਰ ਮਿਲਿਆ ਸਬਸਕ੍ਰਾਈਬਾਂ ਦਾ, ਔਰ ਸਾਨੂੰ ਕਈਆਂ ਜਣਿਆਂ ਨੇ ਸਬਸਕ੍ਰਾਈਬ ਵੀ ਕੀਤਾ ਚੈਨਲ ਨੂੰ।
ਅਸੀਂ ਬਹੁਤ ਬਹੁਤ ਦਿਨਾਂ ਦਾ, ਸਾਨੂੰ ਇੰਨੀ ਖੁਸ਼ੀ ਹੋਈ ਨਾ ਅੱਜ ਬਹੁਤ ਜ਼ਿਆਦਾ ਕਿ ਸਾਨੂੰ ਵਧੀਆ ਵਧੀਆ ਕਮੈਂਟ ਕੀਤੇ ਉਹਨਾਂ ਨੇ।
ਹਾਂ, ਕਿੱਥੋਂ ਕਿੱਥੋਂ ਦੇਖਦੇ ਆ, ਕੋਈ ਟਰਕੀ ਤੋਂ ਸੀ, ਕੋਈ ਬਹਿਰੀਨ ਤੋਂ ਸੀ, ਕੋਈ ਫਤਿਹਗੜ੍ਹ ਸਾਹਿਬ ਤੋਂ ਸੀ, ਕੋਈ ਸਾਡੇ ਕਰਤਾਰਪੁਰ ਤੋਂ ਕਤਨੀ ਗੇਟ ਤੋਂ ਸੀ, ਅਲੱਗ-ਅਲੱਗ ਜਗ੍ਹਾ ਤੋਂ ਸੀਗੇ।
ਸਾਨੂੰ ਬਹੁਤ ਹੀ ਵਧੀਆ ਲੱਗਾ। ਚਲੋ ਸਾਨੂੰ ਸਬਸਕ੍ਰਾਈਬਰ ਵੀ ਆਏ ਆ।
ਅੰਮ੍ਰਿਤਸਰ ਤੋਂ ਸੀ, ਅੰਮ੍ਰਿਤਸਰ ਤੋਂ ਸੀ, ਉਹਨਾਂ ਨੇ ਉਹ ਸਪੈਸ਼ਲ ਕਿਹਾ ਵੀ ਤੁਹਾਡਾ ਚੈਨਲ ਸਬਸਕ੍ਰਾਈਬ ਕਰ ਲਿਆ। ਫਿਰ ਇੱਕ ਹੋਰ ਸੀਗੇ, ਨਾਮ ਭੁੱਲ ਗਿਆ, ਹਰਜੀਤ ਸਿੰਘ ਸ਼ਾਇਦ, ਜਿਹੜੇ ਕਹਿੰਦੇ ਸੀ ਤੁਹਾਡੇ ਬਲੌਗ ਬਹੁਤ ਵਧੀਆ, ਮੈਂ ਚੈਨਲ ਸਬਸਕ੍ਰਾਈਬ ਕਰ ਲਿਆ।
ਹਾਂਜੀ,
ਸਾਨੂੰ ਬੜੀ ਖੁਸ਼ੀ ਹੋਈ ਅੱਜ। ਚਲੋ ਠੀਕ ਹੈ ਜੀ।
ਬਹੁਤ ਬਹੁਤ Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਏਦਾਂ ਹੀ ਸਾਨੂੰ ਪਿਆਰ ਦਿਵੋ, ਸਪੋਰਟ ਕਰੋ।
ਹਾਂ, ਚਲੋ ਕਰੋ ਬਲੌਗ the ਐਂਡ.
ਤੇ ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ, ਇੱਕ ਵਧੀਆ ਜਿਹਾ ਕਮੈਂਟ ਕਰਿਆ ਕਰੋ।
ਚਲੋ ਠੀਕ, ਮਿਲਦੇ ਆ ਜੀ ਨਵੇਂ ਬਲੌਗ 'ਚ।
ਤੇ ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.